ਹਾਂਜੀ, ਤਿਆਰੀ?
ਹਾਂਜੀ ਹਾਂਜੀ, ਚਲੋ ਚੱਲਦੇ ਆ ਪੰਜਾਬ ਨੂੰ।
ਚੱਲੀਏ ਪੰਜਾਬ ਨੂੰ ਫਿਰ। ਚੱਕੋ। ਆਹ ਵਾਲਾ ਕਮਰਾ ਸੀਗਾ ਜੀ ਗੁਰਦੁਆਰਾ ਸਾਹਿਬ ਦੀ ਸਰਾਂ ਦਾ। ਤੇ ਵੈਸੇ ਏਸੀ ਕਮਰੇ ਨੇ ਸਾਰੇ ਇੱਥੇ, ਤੇ ਨਾਰਮਲ ਪੰਜ ਸੌ ਰੁਪਈਆ ਭੇਟਾ, ਏਸੀ ਵਾਲੇ ਦੇ ਅੱਠ ਸੌ ਆ। ਪਰ ਇੱਥੇ ਜਿੱਦਾਂ ਦੱਸਿਆ ਵੀ ਮੀਂਹ ਬੜਾ ਪਈ ਜਾਂਦਾ ਸੀ, ਤਾਂ ਏਸੀ ਚਲਾਉਣ ਦੀ ਲੋੜ ਨਹੀਂ ਪਈ, ਤੇ ਫਿਰ ਇਹ ਸਾਨੂੰ ਪੰਜ ਸੌ 'ਚ ਹੀ ਮਿਲਿਆ, ਏਸੀ ਬੰਦ ਹੀ ਰਿਹਾ ਆ, ਮਤਲਬ ਨੌਨ ਏਸੀ ਸੀਗਾ ਫਿਰ ਇੱਕ ਤਰ੍ਹਾਂ ਇਹ। ਤੇ ਬਹੁਤ ਸਾਰੇ ਵੀਰਾਂ ਦੇ ਕਮੈਂਟ ਆਉਂਦੇ ਹੁੰਦੇ ਵੀ ਸ਼ੂਟ ਕਰਨ ਲਈ ਕੀ ਵਰਤਦੇ ਹੋ, ਉਹਦਾ ਸ਼ੀਸ਼ੇ ਮੈਂ ਤੁਹਾਨੂੰ ਦਿਖਾ ਹੀ ਦਿੰਦਾ। ਆਹ ਆਈਫੋਨ ਆ ਜੀ, ਐਪਲ ਦਾ ਫੋਨ ਆ, ਇਹਦੇ ਨਾਲ ਦੇ ਸਾਡਾ ਅਫਗਾਨਿਸਤਾਨ 'ਚ ਚੋਰੀ ਹੋਇਆ ਸੀਗਾ। ਤੇ ਨਾਲ ਇਹ ਆਹ ਯੰਤਰ ਲੱਗਾ, ਤੇ ਇਹ ਰੋਡ ਦਾ ਰਿਸੀਵਰ ਆ, ਰੋਡ ਦੇ ਮਾਈਕ ਆ ਸਾਡੇ ਦੋਵਾਂ ਦੇ ਲੱਗੇ, ਇਹਦੇ ਨਾਲ ਫਿਰ ਆਡੀਓ ਰਿਕਾਰਡ ਹੋ ਜਾਂਦੀ ਆ।
ਹਾਂਜੀ ਹਾਂਜੀ,
ਬਸ ਇਹ ਦੋ ਚੀਜ਼ਾਂ ਜਿਨ੍ਹਾਂ ਨਾਲ ਅਸੀਂ ਰਿਕਾਰਡ ਕਰਦੇ ਹਾਂ। ਮੈਨੂੰ ਲੱਗਦਾ ਊਬਰ ਵਾਲੇ ਦਾ ਫੋਨ ਹੋਣਾ। ਆ ਜਾਓ ਤੁਸੀਂ, ਨਾਲ ਨਿਕਲੋ ਬਾਹਰ।
ਇੱਕ ਮਿੰਟ, ਆ ਲਓ।
ਬੁਕਿੰਗ ਕੀਤੀ ਸੀ ਨਾ, ਸੁਣ ਲਓ। ਗੁਰਦੁਆਰਾ ਸਾਹਿਬ ਦੇ ਬਾਹਰ ਆ ਜਾਓ ਉਹਨਾਂ ਦਾ।
ਹੈਲੋ, ਆ ਜਾਓ।
ਊਬਰ ਵਾਲੇ ਸੀ ਨਾ।
ਹਾਂਜੀ।
ਵਾਹਿਗੁਰੂ ਜੀ।
ਹੂੰ,
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ, ਮਹਾਰਾਜਾ ਰਣਜੀਤ ਸਿੰਘ ਹੁਣਾਂ ਦੇ ਨਾਮ ਤੇ ਇਹ ਯਾਤਰੀ ਨਿਵਾਸ ਆ।
ਹਾਂਜੀ, ਲੌਕ ਕਰਤਾ,
ਲੌਕ ਨਹੀਂ ਕੀਤਾ ਮੈਂ, ਹਾਂ ਤੁਸੀਂ ਕਰ ਲਿਓ। ਠੀਕ ਆ ਭਾਜੀ, ਸ਼ੁਕਰੀਆ।
ਠੀਕ ਹੈ।
ਬੈਗ ਆਪਣਾ ਇੱਧਰ ਪਿਆ। ਤੇ ਜਾਣ ਤੋਂ ਪਹਿਲਾਂ ਅਸੀਂ ਦਰਸ਼ਨ ਕਰ ਆਏ ਆ, ਮੱਥਾ ਟੇਕ ਆਏ ਆ।
ਵਾਹਿਗੁਰੂ ਜੀ।
ਟਾਈਮ ਕੀ ਹੋਇਆ ਭਲਾ?
ਛੇ ਵੱਜਣ ਲੱਗੇ, ਪੰਜ ਛਪੰਜਾ।
ਪੰਜ ਛਪੰਜਾ ਹੋਏ ਆ ਤੇ ਅੱਠ ਵਜੇ ਆਪਣੀ ਫਲਾਈਟ ਆ ਹੈਦਰਾਬਾਦ ਤੋਂ ਅੰਮ੍ਰਿਤਸਰ ਦੀ।
ਮੈਂ ਕਿਹਾ ਤੁਸੀਂ ਗੱਲ ਕਰਦੇ ਤੇ ਨਾ ਏਸੀ ਦੀ, ਇੱਥੋਂ ਤਾਂ ਪੱਖਿਆਂ 'ਚ ਠੰਡ ਲੱਗਦੀ ਸੀ, ਉਹ ਵੀ ਘੱਟ ਕਰਨੇ ਪੈਂਦੇ ਸੀ।
ਹੂੰ ਆਹ ਸਹੀ ਹੈ। ਪੰਜਾਬ ਪੂਰੀ ਗਰਮੀ ਹੋਣੀ ਹੁਣ, ਕਿਉਂਕਿ ਇੱਥੇ ਮੀਂਹ ਦਾ ਕਰਕੇ ਠੰਡਾ ਹੋ ਗਿਆ। ਗੁਰਦੁਆਰਾ ਸਾਹਿਬ ਬਰਮਬਾਲਾ ਸਿੱਖ ਸ਼ਾਮਨਿਆਤ।
ਇੱਧਰ ਤੇ ਹੈ ਨਹੀਂ, ਦੂਸਰੇ ਪਾਸੇ ਤੇ ਨਹੀਂ।
ਆ ਗਈ ਗੱਡੀ, ਊਬਰ ਐਪ ਤੋਂ ਹੀ ਬੁੱਕ ਕੀਤਾ ਸੀ ਇਹਨੂੰ। ਗੁਰਦੁਆਰਾ ਸਾਹਿਬ ਤੋਂ ਏਅਰਪੋਰਟ ਤੇਈ ਚੌਵੀ ਕਿਲੋਮੀਟਰ ਆ ਤੇ ਸਵੇਰੇ ਸਵੇਰੇ ਰਸ਼ ਨਹੀਂ ਹੈਗਾ। ਤੇ ਬਾਈ ਦੱਸ ਰਿਹਾ ਊਬਰ ਵਾਲਾ, ਡੋਲਕਰ ਇਹਨਾਂ ਦਾ ਨਾਮ ਆ, ਤੇ ਇਹ ਦੱਸ ਰਹੇ ਆ ਵੀ ਸਵੇਰੇ ਸਵੇਰੇ ਇਹ ਅਰਲੀ ਮਾਰਨਿੰਗ ਵਾਲੀ ਸ਼ਿਫਟ ਲਾਉਂਦੇ ਹੁੰਦੇ ਆ, ਤੇ ਕਿਉਂਕਿ ਇੱਕ ਲਿਮਟ ਹੁੰਦੀ ਆ ਨਾ ਡਰਾਈਵਰਾਂ ਦੀ, ਚੌਦਾਂ ਘੰਟੇ ਤੋਂ ਵੱਧ ਚਲਾ ਨਹੀਂ ਸਕਦੇ ਇਹ, ਤੇ ਇਹਨਾਂ ਨੇ ਫਿਰ ਸ਼ਾਮ ਤੱਕ ਚੱਲਣਾ। ਕਹਿੰਦੇ ਦਿਨੇ ਤਾਂ ਬਹੁਤ ਬੁਰਾ ਹਾਲ ਹੁੰਦਾ, ਪਰ ਦਿੱਲੀ ਵਾਲਾ ਹਾਲ ਨਹੀਂ ਹੁੰਦਾ। ਦਿੱਲੀ 'ਚ ਜ਼ਿਆਦਾ ਟ੍ਰੈਫਿਕ ਆ, ਚਾਹੇ ਹੈਦਰਾਬਾਦ ਵੀ ਰਾਜਧਾਨੀ ਆ, ਪਰ ਇੰਨਾ ਇੱਥੇ ਟ੍ਰੈਫਿਕ ਉਸ ਹਿਸਾਬ ਨਾਲ ਨਹੀਂ ਹੈਗਾ। ਮਤਲਬ ਦਿੱਲੀ 'ਚ ਤਾਂ ਸਾਰੇ ਪਾਸੇ ਟ੍ਰੈਫਿਕ ਹੀ ਟ੍ਰੈਫਿਕ ਹੁੰਦਾ। ਇਸ ਵੇਲੇ ਵੀ ਤੁਸੀਂ ਏਅਰਪੋਰਟ ਵੱਲ ਨੂੰ ਜਾਓਗੇ ਤਾਂ ਟ੍ਰੈਫਿਕ ਮਿਲ ਸਕਦਾ ਉੱਥੇ, ਪਰ ਇੱਥੇ ਵਧੀਆ ਸਪੀਡ 'ਤੇ ਗੱਡੀ ਚੱਲ ਰਹੀ ਹੈ।
ਇੱਕ ਆਹ ਚੀਜ਼ ਨੋਟ ਕਰਨ ਵਾਲੀ ਆ ਇਹਨਾਂ ਸੂਬਿਆਂ ਦੀ ਵੀ ਦੇਖੋ, ਪਹਿਲੀ ਭਾਸ਼ਾ ਉੱਪਰ ਲਿਖੀ ਇਹਨਾਂ ਨੇ ਆਪਦੀ ਮਾਂ ਬੋਲੀ, ਤੇ ਆਪਣੇ ਵਾਲੇ ਪਾਸੇ ਫਿਰ ਹੋਰ ਲਿਖ ਦਿੰਦੇ ਅੰਗਰੇਜ਼ੀ ਜਾਂ ਹਿੰਦੀ, ਤੇ ਫਿਰ ਤਾਂਹੀਓ ਉੱਤੇ ਕਾਲਕਾਂ ਪੋਥੀਆਂ ਜਾਂਦੀਆਂ। ਇੱਥੇ ਇਹਨਾਂ ਦੀ ਤੇਲਗੂ ਜ਼ੁਬਾਨ ਆ, ਮਾਂ ਬੋਲੀ, ਤੇ ਤੇਲਗੂ ਹੀ ਪਹਿਲੇ ਨੰਬਰ 'ਤੇ ਆ ਹਰੇਕ ਥਾਂ 'ਤੇ, ਉਦੋਂ ਬਾਅਦ 'ਚ ਅੰਗਰੇਜ਼ੀ ਜਾਂ ਹਿੰਦੀ ਆਊਗੀ। ਦਿੱਲੀ ਵਾਲੇ ਏਅਰਪੋਰਟ ਜਾਂਦਿਆਂ ਵੀ ਅਪੋਲੋ ਟਾਇਰ ਦਾ ਬੜਾ ਵੱਡਾ ਉੱਥੇ ਟਾਇਰ ਜਿਹਾ ਲਾਇਆ ਉਹਨਾਂ ਨੇ, ਤਕੜੀ ਐਡ ਆ, ਤੇ ਇੱਥੇ ਵੀ ਉਸੇ ਤਰ੍ਹਾਂ ਹੀ ਆ। ਤੇ ਸੂਰਜ ਦੀ ਲਾਲੀ ਵੀ ਚੰਗੀ ਨਿਕਲ ਆਈ ਹੈ, ਚੜ੍ਹ ਗਿਆ ਸੂਰਜ। ਇੱਥੋਂ ਦੇ ਏਅਰਪੋਰਟ ਦਾ ਨਾ ਆਲਾ ਦੁਆਲਾ ਤੇ ਉਂਝ ਵੀ ਇੱਥੋਂ ਦਾ ਸਾਰਾ ਆਲਾ ਦੁਆਲਾ ਬਹੁਤ ਵਧੀਆ, ਗਰੀਨਰੀ ਬਹੁਤ ਜ਼ਿਆਦਾ ਆ, ਰੁੱਖ ਬੂਟੇ ਬਹੁਤ ਜ਼ਿਆਦੇ ਆ, ਕੁਝ ਆਰਟੀਫਿਸ਼ੀਅਲ ਜਿਹਾ ਨਹੀਂ ਲੱਗਦਾ, ਜੱਚਦਾ ਜੱਚਦਾ ਸਾਰਾ ਕੁਝ ਇੱਥੇ ਜਿੰਨਾ ਕੁਝ ਵੀ ਆ, ਕਿ ਨਹੀਂ ਮਨਪ੍ਰੀਤ?
ਹਾਂਜੀ, ਵਧੀਆ ਆ।
ਬਾਕੀ ਜਿੱਦਣ ਅਸੀਂ ਆਏ ਸੀ ਤੁਹਾਨੂੰ ਦੱਸਿਆ ਸੀ ਵੀ ਇੱਥੋਂ ਦਾ ਏਅਰਪੋਰਟ ਵੀ ਘੁੰਮਣ ਵਾਲਾ, ਕਿਉਂਕਿ ਉਹਦੇ ਅੰਦਰ ਵੀ ਬਹੁਤ ਕੁਛ ਆ, ਤੇ ਅੱਜ ਵੇਖਦੇ ਆ ਹੁਣ ਜਾਂਦੇ ਜਾਂਦੇ। ਇੱਥੋਂ ਇਹ ਏਅਰਪੋਰਟ ਦਿੱਲੀ ਵਾਲੇ ਵਰਗਾ ਹੀ ਲੱਗੂਗਾ, ਕਿਉਂਕਿ ਉੱਥੇ ਵੀ ਡਰੋਪ ਇੱਦਾਂ ਹੀ ਕਰਦੇ ਆ, ਫਲਾਈਓਵਰ ਚੜ੍ਹ ਕੇ ਆਉਂਦਾ ਤੇ ਇੱਥੇ ਡਰੋਪ ਹੋ ਜਾਂਦਾ, ਤੇ ਨਾਲ ਹੀ ਇੱਧਰ ਐਂਟਰੀ ਗੇਟ ਹੁੰਦੇ ਆ ਉੱਥੇ, ਇੱਥੇ ਵੀ ਹਨਾ।
ਦਿੱਲੀ ਵਰਗਾ ਲੱਗ ਰਿਹਾ, ਸੇਮ ਲੱਗ ਰਿਹਾ।
Thank you. Airport ਦੇ ਅੰਦਰ ਆ ਗਏ ਅਸੀਂ, ਤੇ ਟੈਕਸੀ ਵਾਲਾ ਆਪਾਂ ਨੂੰ ਇੱਥੇ ਪੱਚੀ ਕੁ ਮਿੰਟਾਂ ਦੇ ਵਿੱਚ ਉਤਾਰ ਗਿਆ। ਸਾਢੇ ਕੁ ਛੇ ਹੋਏ ਆ ਹੁਣ।
ਜਿੱਦਣ ਆਏ ਸੀ ਬੱਸ ਤੇ ਬੜਾ ਟਾਈਮ ਲੱਗਾ ਸੀ, ਉਦੋਂ ਰਸ਼ ਵੀ ਸੀਗਾ, ਟ੍ਰੈਫਿਕ ਬਹੁਤ ਸੀਗਾ।
ਮੀਂਹ ਵੀ ਪੈਂਦਾ ਸੀ ਨਾ ਉਦੋਂ।
ਹਾਂਜੀ।
ਤੇ ਇੱਧਰ ਆ ਗਿਆ ਏਅਰ ਇੰਡੀਆ ਐਕਸਪ੍ਰੈਸ ਦਾ ਕਾਊਂਟਰ, ਇੱਥੇ ਵੇਖ ਲੈਣਾ ਜੇ ਬੈਗ ਇਹਨਾਂ ਜਮ੍ਹਾਂ ਕਰਨਾ, ਨਹੀਂ ਤੇ ਵਿੱਚ ਹੀ ਲੈ ਜਾਣਾ ਆਪਾਂ। ਇਨ ਹਾਂਜੀ ਅੰਮ੍ਰਿਤਸਰ ਵਾਲੀ। ਇਹ ਕਹਿੰਦੇ ਕਾਊਂਟਰ ਤੇ ਜਾਣ ਨਾਲੋਂ ਆਹ ਮਸ਼ੀਨਾਂ ਤੇ ਆ ਜਾਓ, ਇੱਥੇ ਕਰ ਦਿੰਦੇ।
ਨਹੀਂ,
ठीक है।
चेक इन हुआ हुआ है मैम, बोर्ड वो है हमारे पास वो,
So, ये लगेज में डालना चाहते हो आप ये बैग?
जैसे आपकी इच्छा।
आप क्या?
ਆਪ ਬਤਾ ਦੋ।
मैं उस दिन तो हम ऐसे ही अंदर ही ले आए थे।
Excuse me, you can carry this one, no?
हाँ, you can carry with you.
हाँ ले, उस दिन
ਠੀਕ।
You have the boarding pass, no?
हम अंदर ही ले गए।
But
ये है,
ਹਾਂਜੀ, ਯੈਸ,
सात किलो से ज़्यादा नहीं रहना।
पता नहीं, चेक कर लो आप, देख लो फिर।
एक बार वहाँ पे ड्रॉप करिए।
ਚੈੱਕ ਕਰ ਲਓ।
On which one, this or that?
ਆਹ ਵਾਲੇ ਬੈਗ ਦਾ ਭਾਰ ਨਿਕਲਿਆ ਤੇਰਾਂ ਕਿੱਲੋ, ਤੇ ਬੀਬਾ ਜੀ ਕਹਿੰਦੇ ਵੀ ਇਹਨੂੰ ਅੰਦਰ ਹੀ ਅਸੀਂ ਫਿਰ ਉਧਰ ਦੂਸਰੇ ਪਾਸੇ ਜਮ੍ਹਾਂ ਕਰ ਦਿੰਦੇ ਆ। ਸਾਡਾ ਦੋਨਾਂ ਦੀ ਵੇਟ ਆ ਇਹਦੇ 'ਚ, ਵੈਸੇ ਇੱਕ ਜਣੇ ਨੂੰ ਦਸ ਕਿੱਲੋ ਅਲਾਊਡ ਆ, ਤੇ ਇਹ ਫਿਰ ਸਾਡਾ ਦੋਨਾਂ ਦਾ ਵੀਹ ਬਣਨਾ ਸੀ, ਤਾਂ ਕਰਕੇ ਤੇਰਾਂ ਕਿੱਲੋ ਵਾਲਾ ਸਾਡਾ ਬੈਗ ਚਲਾ ਗਿਆ। ਬੈਗ ਡ੍ਰੌਪ ਹੋ ਗਿਆ ਤੇ ਹੁਣ ਆਪਾਂ ਪਰਚੀ ਵੀ ਫੜਾਤੀ ਉਹਨਾਂ ਨੇ, ਤੇ ਸਿਕਿਉਰਿਟੀ ਚੈੱਕ ਇਨ ਕਰਾ ਕੇ ਅੰਦਰ ਚੱਲਦੇ ਹਾਂ।
ਰਿਸਿਪਟ ਮਿਲ ਗਈ ਆ, ਬੈਗੇਜ ਰਿਸਿਪਟ।
ਸਿਕਿਉਰਿਟੀ ਚੈੱਕ ਇਨ ਕਰਾ ਕੇ ਅਸੀਂ ਅੰਦਰ ਆ ਗਏ ਤੇ ਹੁਣ ਇੱਥੋਂ ਦਾ ਮਾਲ ਵਿਖਾਉਂਦੇ ਹਾਂ। Jack and Jones, S S Beauty ਤੇ ਸ਼ਾਪਰ ਸਟਾਪ ਦਾ ਕਾਫੀ ਤਕੜਾ ਕੰਮ ਕਾਰ ਆ ਇੱਧਰ। ਆ ਪੂਰੀ ਸਾਰੀ ਬਿਲਡਿੰਗ ਉਹਨਾਂ ਕੋਲ ਆ, ਇੱਧਰ ਵੀ ਉਹਨਾਂ ਕੋਲ ਹੀ ਆ ਸ਼ਾਪਰ ਸਟਾਪ।
ਉਹ ਸਾਹਮਣੇ ਕਰਾਚੀ ਬੇਕਰ ਬੇਕਰੀ।
ਆਹ ਕਰਾਚੀ ਬੇਕਰੀ, ਵੈਸੇ ਬੇਕਰੀ ਤਾਂ ਲਾਹੌਰ ਦੀ ਖਲੀਫਾ ਮੈਨੂੰ ਚੇਤੇ ਰਹੂਗੀ। ਨਾਸਿਰ ਢਿੱਲੋਂ ਨੇ ਪਹਿਲੀ ਵਾਰ ਉਹਨਾਂ ਦੀਆਂ ਖਤਾਈਆਂ ਖਵਾਈਆਂ ਸੀ ਉਦੋਂ, ਜਦੋਂ ਉੱਨੀ 'ਚ ਪਹਿਲੀ ਵਾਰ ਗਏ ਸੀ, ਫਿਰ ਐਤਕੀ ਵੀ, ਤੇ ਉਹ ਵਧੀਆ। ਆਲਮੰਡ ਹਾਊਸ ਤੇ ਕਾਫੀ ਜ਼ਿਆਦਾ ਗੇਟ ਆ ਇਹ ਏਅਰਪੋਰਟ ਬਾਰੇ ਮਨਪ੍ਰੀਤ ਜਿਹੜੀ ਜਾਣਕਾਰੀ।
ਹਾਂਜੀ, ਇੰਡੀਆ ਦਾ ਚੌਥਾ ਬਿਜ਼ੀਐਸਟ ਏਅਰਪੋਰਟ ਆ ਇਹ, ਤੇ ਏਅਰ ਹੈਲਪ ਮਤਲਬ ਕਿ ਹੈਲਪ ਦੇ ਵਿੱਚ ਵਰਲਡ ਦਾ ਟੌਪ ਦਸ ਦੇ ਵਿੱਚ ਆਉਂਦਾ ਆ।
ਹੂੰ ਤੇ ਉਂਝ ਏਰੀਏ ਵਾਈਜ਼
ਏਕੜ ਵਾਈਜ਼ ਪਚਵੰਜਾ ਸੌ ਏਕੜ ਚ ਆ ਇਹ।
ਹੂੰ
ਇੰਡੀਆ ਦਾ ਪਹਿਲਾ ਇੰਨਾ ਵੱਡਾ ਏਰੀਆ ਵਾਈਜ਼ ਆ, ਇੱਕੋ ਹੀ ਇੱਕ ਜਿਹਦਾ ਏਰੀਆ ਇੰਨਾ ਜ਼ਿਆਦਾ ਹੈ।
ਹੂੰ ਇੱਕੋ ਹੀ ਇੱਕ ਆ। ਹਾਂਜੀ, ਬਹੁਤ ਤਕੜਾ ਏਅਰਪੋਰਟ ਆ। ਤੇ ਦੇਖੋ ਸੂਰਜ ਉਹ ਉੱਥੋਂ ਦੀ ਝਾਤੀਆਂ ਮਾਰਦਾ, ਨਹੀਂ ਤੇ ਇੰਨੇ ਦਿਨ ਸਾਨੂੰ ਹੋ ਗਏ ਇੱਥੇ ਤੇ ਕਦੀ ਇੰਨੀ ਵੇਲੇ ਨਾਲ ਸੂਰਜ ਨਿਕਲਿਆ ਨਹੀਂ ਵੇਖਿਆ, ਬੱਦਲ ਤੇ ਮੀਂਹ ਹੁੰਦਾ ਸੀਗਾ, ਤੇ ਅੱਜ ਸ਼ੈੱਡ ਜੀ ਦੇ ਵਿੱਚੋਂ ਦੀ ਵੀ ਝਾਤੀਆਂ ਮਾਰਦਾ।
ਹਾਂਜੀ, ਸਹੀ ਗੱਲ ਹੈ। ਤੇ ਹੈਦਰਾਬਾਦ ਦੇ ਇਸ ਏਅਰਪੋਰਟ ਨੇ ਸਭ ਤੋਂ ਪਹਿਲਾਂ ਈ ਬੋਰਡਿੰਗ ਸ਼ੁਰੂ ਕੀਤੀ ਸੀਗੀ,
ਹਾਂਜੀ, ਡੋਮੈਸਟਿਕ ਵੀ ਇੰਟਰਨੈਸ਼ਨਲ ਵੀ, ਮਤਲਬ ਹਾਈ ਟੈਕ ਏਅਰਪੋਰਟ ਹੈ, ਬਣਿਆ ਹੀ ਉਸ ਤਰਜ਼ ਤੇ ਸੀਗਾ ਵੀ ਇਹਨੂੰ ਆਪਾਂ ਸਭ ਤੋਂ ਮਾਡਰਨ ਬਣਾਉਣਾ।
ਡੋਮੈਸਟਿਕ ਵੀ ਤੇ ਇੰਟਰਨੈਸ਼ਨਲ ਵੀ। ਹਾਂਜੀ, ਪਚਵੰਜਾ ਸੌ ਏਕੜ ਥੋੜਾ ਹੁੰਦਾ ਏਰੀਆ।
ਹੂੰ ਤੇ ਜਿੱਦਾਂ ਤੁਸੀਂ ਦੱਸਿਆ ਵੀ ਦਸਵੇਂ ਨੰਬਰ ਤੇ ਆਉਂਦਾ ਪੂਰੀ ਦੁਨੀਆ 'ਚ, ਤੇ ਦਸਵੇਂ ਨੰਬਰ ਤੇ ਆਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ।
ਹਾਂਜੀ
ਉਹ ਆਪਣੀਆਂ ਸਰਵਿਸਿਜ਼ ਇੰਨੀਆਂ ਵਧੀਆ ਦੇ ਰਿਹਾ ਤੇ ਤਾਂਹੀਓ ਆਊਗਾ ਨਾ ਕੋਈ ਦੁਨੀਆ ਦੇ ਇੰਨੇ ਮੁਲਕ ਆ ਦੋ ਸੌ ਦੇ ਨੇੜੇ।
ਹਾਂਜੀ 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 ਇਹ ਸਾਰਾ ਖਾਣ ਪੀਣ ਵੀ ਆ ਗਿਆ ਇੱਧਰ, ਕੇ ਐਫ ਸੀ, ਸਬਵੇ, ਅੱਗੇ ਬਰਗਰ ਕਿੰਗ ਹੈ।
ਹੂੰ ਬਰਗਰ ਕਿੰਗ
ਗੱਲਾਂ ਗੱਲਾਂ 'ਚ ਆਪਾਂ ਇੱਧਰ ਆਲਾ ਦੁਆਲਾ ਦੇਖਣਾ ਹੀ ਭੁੱਲ ਗਏ।
ਆ ਕੇ ਐਫ ਸੀ। ਨਹੀਂ ਤੇ ਇਹ ਵਾਲੇ ਜਿਹੜੇ ਕੁਝ ਏਅਰਪੋਰਟਸ ਤੇ ਨਾ ਬਾਹਰਲੇ ਪਾਸੇ ਹੁੰਦੇ ਆ ਜਿਹੜੇ ਖਾਣ ਪੀਣ ਵਾਲੇ ਆ, ਵੀ ਚੈੱਕ ਇਨ ਕਰਾ ਕੇ ਜਦੋਂ ਤੁਸੀਂ ਅੰਦਰ ਆ ਜਾਂਦੇ ਉਦੋਂ ਜ਼ਿਆਦਾ ਖਾਣ ਵਾਲਾ ਲੱਭਦਾ ਨਹੀਂ ਹੁੰਦਾ, ਪਰ ਇੱਥੇ ਹੈ।
ਹਾਂਜੀ,
ਕਿਉਂਕਿ ਉੱਥੇ ਮੈਨੂੰ ਯਾਦ ਆ ਰਿਹਾ ਕਲਕੱਤਾ ਜਾਂ ਬੈਂਗਲੁਰੂ ਦਾ ਏਅਰਪੋਰਟ ਸੀਗਾ, ਉਹਦੇ ਬਾਹਰ ਹੀ ਸੀ ਖਾਣ ਪੀਣ ਦਾ, ਅੰਦਰ ਜ਼ਿਆਦਾ ਨਹੀਂ ਸੀ ਇੱਦਾਂ ਦੇ ਬ੍ਰਾਂਡ, ਪਰ ਇੱਥੇ ਅੰਦਰ ਹੈਗੇ ਆ। ਟਰਾਈਬ ਤੇ ਯੂਨਾਈਟਿਡ ਕਲਰ ਬੈਂਟਨ ਵਾਲੇ ਵੀ ਹੈਗੇ।
ਹਾਂ, ਬੱਗੀਆਂ ਜੀਆਂ ਵੀ ਹੈਗੀਆਂ ਨਾ।
ਆਹੋ, ਇਹ ਜਿਨ੍ਹਾਂ ਦੀਆਂ ਉਹ ਬਿਜ਼ਨਸ ਜਾਂ ਫਸਟ ਕਲਾਸ ਦੀਆਂ ਟਿਕਟਾਂ ਹੁੰਦੀਆਂ ਉਹਨਾਂ ਵਾਸਤੇ ਆ। ਆਪਣਾ ਗੇਟ ਨੰਬਰ ਹੈਗਾ ਇੱਕ ਸੌ ਨੌ।
ਨੌ।
ਬਰਗਰ ਕਿੰਗ 'ਤੇ ਅਸੀਂ ਔਡਰ ਕੀਤਾ ਅਤੇ ਦੋ ਸੌ ਪੈਂਤੀ ਨੰਬਰ ਸਾਡਾ ਔਡਰ ਆ, ਪ੍ਰਿਪੇਅਰਿੰਗ ਹੋ ਰਹੀ। ਅਤੇ ਇੱਧਰਲਾ ਪਾਸਾ ਰਨਵੇ ਦਾ, ਇੰਡੀਗੋ ਦਾ ਤਾਮਝਾਮ ਹੀ ਆ ਇੱਧਰ ਤਾਂ, ਪਰ ਜਹਾਜ਼ ਕੋਈ ਦਿਖ ਨਹੀਂ ਰਿਹਾ, ਉਹ ਪਰਲੇ ਪਾਸੇ ਲੱਗੇ ਆ ਉੱਧਰ, ਉਹ ਜਾਂ ਉੱਧਰ ਖੜ੍ਹੇ ਆ ਅੱਗੇ ਥੋੜ੍ਹਾ ਜਿਹਾ।
ਹਾਂਜੀ। ਸਾਈਡਾਂ ਤੇ ਪਹਾੜ ਵੀ ਦਿਖ ਰਹੇ ਆ।
ਹੂੰ ਅਤੇ ਆਲੇ ਦੁਆਲੇ ਰੁੱਖਾਂ ਦੀ ਬਾਊਂਡਰੀ ਆ ਉੱਦਾਂ, ਵਧੀਆ।
ਏਅਰ ਮੈਂ ਕਹਿਣ ਲੱਗੀ ਸੀ ਏਅਰਪੋਰਟ ਵਾਲੇ ਏਰੀਏ ਨਾ ਖਿੱਚਦੇ ਆ ਨਾ, ਵਧੀਆ ਬਹੁਤ ਹੁੰਦੇ ਆ।
ਹੂੰ ਇੱਧਰ ਖੜ੍ਹੇ ਜਹਾਜ਼ ਥੋੜ੍ਹੇ ਜਿਹੇ। ਅਤੇ ਇਹ ਥੱਲੇਲੇ ਫਲੋਰ ਤੋਂ ਜਿਹੜੇ ਚੜ੍ਹਦੇ ਉਹਨਾਂ ਨੂੰ ਆਹ ਟਿਊਬ ਰਾਹੀਂ ਫਿਰ ਐਂਟਰੀ ਹੋ ਜਾਂਦੀ ਹੈ।
ਹਾਂਜੀ।
ਉੱਧਰ ਵੀ ਲੱਗੀਆਂ ਪਈਆਂ।
ਆਪਣੀ ਦੇਖੋ ਅੱਜ ਕਿਵੇਂ ਹੁੰਦੀ ਹੈ।
ਮੈਨੂੰ ਲੱਗਦਾ ਆਪਾਂ ਗਰਾਊਂਡ ਫਲੋਰ 'ਤੇ ਹੀ ਜਾਣਾ ਅਤੇ ਉਹ ਆਪਾਂ ਨੂੰ ਬੱਸਾਂ ਨਾਲ ਹੀ ਲਿਜਾਣਗੇ, ਮਤਲਬ ਜਹਾਜ਼ ਦੇ ਨਾਲ ਮੂਹਰੇ ਖੜ੍ਹ ਕੇ ਫੋਟੋ ਖਿੱਚ ਸਕਦੇ ਹਾਂ ਅੱਜ ਆਪਾਂ।
ਠੀਕ ਹੈ।
ਬੜਾ ਚਿਰ ਹੋ ਗਿਆ ਟਿਊਬਾਂ ਨਾਲ ਹੀ ਚੜ੍ਹਦੇ ਆਉਂਦੇ ਹਾਂ।
ਅੱਜ ਸਵੇਰੇ ਸਵੇਰੇ ਬਰਗਰ ਚੱਲਣਗੇ।
ਹੂੰ ਮੈਨੂੰ ਲੱਗਿਆ ਵੀ ਆਪ ਜੀ ਨੇ ਬਰਗਰ ਕਿੰਗ ਜੁਆਇਨ ਕਰ ਲਿਆ ਅਤੇ ਉਹਦੀ ਪ੍ਰਮੋਸ਼ਨ ਕਰ ਰਹੇ ਹੋ ਆਹ ਸਾਈਡ 'ਤੇ ਪਾ ਕੇ।
ਉਹਨਾਂ ਨੇ ਸਾਰੇ ਟੇਬਲਾਂ ਤੇ ਰੱਖਿਆ ਆ।
ਆਹ ਹਰੇਕ 'ਤੇ ਹੀ ਆ ਵੀ ਆਓ ਅਤੇ ਆਹ ਵਾਲਾ ਇਹਨਾਂ ਦਾ ਤਾਜ ਪਾਓ ਅਤੇ ਫੋਟੋ ਖਿਚਾਓ।
ਹੂੰ।
ਬਰਗਰ ਕਿੰਗ ਦਾ ਧੰਨਵਾਦ ਸਾਡੇ ਪੇਟ ਭਰਨ ਵਾਸਤੇ। ਅਤੇ ਇੱਧਰ more food and beverage option available ahead, ਅਗਲੇ ਗੇਟਾਂ 'ਤੇ ਅਵੇਲੇਬਲ ਆ। ਮਤਲਬ ਖਾਣ ਪੀਣ ਵਾਲਾ ਹਾਲੇ ਗਾਂਹ ਤੱਕ ਚੱਲੀ ਜਾਣਾ ਕਹਿੰਦੇ, ਹੈਗੇ ਆਊਟਲੈਟ ਕਾਫੀ ਅੱਗੇ ਨੂੰ।
ਮਿਨੀਸੂ।
ਕਰੋਮਾ ਇਲੈਕਟ੍ਰੋਨਿਕ ਦਾ ਵੀ ਹੈ ਇੱਧਰ, ਗੈਜਟ ਸਟੂਡੀਓ ਵੀ ਹੈ ਜੇ ਕਿਸੇ ਨੇ ਮੋਬਾਈਲਾਂ ਦੇ ਕਲਰ ਲੈਣੇ ਆ। ਇਹ ਆਹ ਕਿਹੜੇ ਬਾਈਕ ਵਾਲੇ ਆ? ਹੋਂਡਾ। ਹੋਂਡਾ ਵਾਲਿਆਂ ਨੇ ਵੀ ਇੱਥੇ ਆਪਣੀ ਐਡ ਕੀਤੀ ਹੋਈ ਹੈ ਵੀ ਜਾਂਦੇ ਜਾਂਦੇ ਗਾਹਕਾਂ ਨੂੰ ਪੱਟਣ ਦੇ ਲਈ ਇੱਥੇ ਐਡ ਲਾ ਲੈਂਦੇ ਆ। ਹੋਂਡਾ ਨੇ ਬੜੀਆਂ ਸੋਹਣੀਆਂ ਬਾਈਕਸ ਕੀਤੀਆਂ ਵੀ ਲਾਂਚ, ਵਧੀਆ।
ਨਹੀਂ ਤਾਂ ਹੋਂਡਾ ਦੇ ਯੂਨੀਕੋਰਨ ਵਗੈਰਾ ਹੀ ਹੁੰਦੇ ਸੀ। ਆਜੋ ਇੱਥੋਂ ਦੀ ਚੱਲਦੇ ਆ। ਇੱਥੇ ਯੂ ਐਸ ਪੋਲੋ ਤੇ ਲਕੋਸਟੇ ਵੀ ਆ ਗਿਆ। ਇੱਧਰ
ਬੀਬਾ, ਬੀਬਾ ਦੇ ਕੁੜਤੇ ਸੋਹਣੇ ਹੁੰਦੇ ਆ।
ਵੀਵਾ ਵੀ, ਹੂੰ ਫੈਬ ਇੰਡੀਆ ਵੀ ਹੈਗਾ, ਉਹ ਜਿਹੜਾ ਬੰਦਿਆਂ ਦੇ,
ਅੱਛਾ, ਹਾਂ ਹਾਂ, ਹਾਂਜੀ ਹਾਂਜੀ।
ਤੇ ਲੂਇਸ ਫਿਲਿਪਸ। ਕੁਝ ਬ੍ਰਾਂਡ ਐਵੇਂ ਦੇ ਆ ਜਿਹੜੇ ਵਾਰ-ਵਾਰ ਮਤਲਬ ਰਿਪੀਟ ਵੀ ਹੋਏ ਆ।
ਸਟਾਰਬਕ, ਹਾਂਜੀ, ਸਟਾਰਬਕਸ ਵੀ ਆ ਗਿਆ।
ਹੂੰ ਹੂੰ
ਉਧਰਲੇ ਪਾਸੇ ਵੀ ਹੈਗੇ ਕਾਫੀ। ਮੋਚੀ, ਮੋਚੀ ਨਾਮ ਸੋਹਣਾ ਰੱਖਿਆ ਉਹਨਾਂ ਨੇ।
ਖਾਣ ਪੀਣ ਵਾਲਾ। ਹੂੰ ਆ ਦੇਖੋ, ਮੇਡ ਇਨ ਪੰਜਾਬ। ਚਲਾਉਣ ਵਾਸਤੇ ਪੰਜਾਬ ਦਾ ਨਾਮ ਹੀ ਬਥੇਰਾ, ਪੰਜਾਬ ਲਾ ਦੋ ਤੇ ਬਸ। ਆ ਸਬਵੇ ਇੱਥੇ ਵੀ ਆ ਗਿਆ ਇੱਕ ਹੋਰ, ਟਿਮ ਹੋਰਟਨ ਵੀ ਹੈਗਾ ਅੰਦਰ।
ਸਾਰਾ ਕੁਝ ਹੀ ਮਿਲਦਾ।
ਆਹ ਬੀਬੀਆਂ ਵਾਲੇ ਉਹ ਈਅਰਰਿੰਗਸ ਜਿਹੜੇ ਤੁਸੀਂ ਹਮੇਸ਼ਾ ਜਿੱਥੋਂ ਵੇਖ ਕੇ, ਆਹੋ, ਇਹ ਤੁਸੀਂ ਛੱਡਣਾ ਨਹੀਂ ਹੁੰਦਾ ਕਿਤੇ ਵੀ।
ਕਾਂਟੇ ਮੀਟੇ।
ਪਰ ਅੱਜ ਹੁਣ ਏਅਰਲਾਈਨ ਵਾਲਿਆਂ ਦੀ ਕਾਲ ਆ ਗਈ, ਕਹਿੰਦੇ ਆ ਜਾਓ ਵੀ, ਕਿਉਂਕਿ ਅੱਠ ਵਜੇ ਉੱਠਣਾ, ਸੱਤ ਪੰਤਾਲੀ ਹੋ ਗਏ ਆ।
ਯੋਗਾ ਰੂਮ ਵੀ ਆ, ਜਾਣਾ ਯੋਗਾ ਕਰਨ?
ਹੈਂ
ਯੋਗਾ ਕਰਨ ਜਾਣਾ?
ਆ ਯੋਗਾ ਵੀ ਤੇ ਦੂਸਰੇ ਪ੍ਰੇਅਰ ਰੂਮਸ ਵੀ ਹੁੰਦੇ ਹੀ ਆ ਤਕਰੀਬਨ ਸਾਰੇ ਪਾਸੇ।
ਹਾਂਜੀ।
ਉੱਪਰ ਵਾਲੇ ਫਲੋਰ ਤੋਂ ਦੋ ਫਲੋਰ ਹੋਰ ਅਸੀਂ ਹੇਠਾਂ ਆ ਗਏ, ਕਿਉਂਕਿ ਸਾਡਾ ਗੇਟ ਇੱਥੇ ਆ ਜਿੱਥੋਂ ਬੋਰਡਿੰਗ ਹੋਣੀ ਆ। ਤੇ ਇਹਦੇ ਤੇ ਵੀ ਹੈ, ਨਿਆਣਿਆਂ ਵਾਲਾ ਵੀ ਹੈ, ਕਿਉਂਕਿ ਇੱਥੋਂ ਐਂਟਰੀ ਤੋਂ ਹੀ ਜਦੋਂ ਨਿਆਣੇ ਵੇਖਣਗੇ ਤੇ ਚੀਕਣਗੇ ਤੇ ਫਿਰ ਉਹਨਾਂ ਨੂੰ ਲੈ ਕੇ ਦੇਣਾ ਪਊਗਾ। ਤਾਂ ਕਰਕੇ ਮਾਰਕੀਟ ਸਟ੍ਰੈਟਜੀਜ਼ ਹੁੰਦੀਆਂ। ਹਾਂ, ਟਾਕੋ ਬੈਲ
ਹਾਰਲੇ, ਹਾਰਲੇਜ਼, ਗੋ ਕਲਰਸ।
ਆ, ਆਮੰਡ ਹਾਊਸ ਉੱਪਰ ਵੀ ਸੀਗਾ, ਉਹਦੇ ਨਾਲ ਦਾ ਥੱਲੇ ਹੀ ਹੈ। ਮਤਲਬ ਇੱਕੋ ਬ੍ਰਾਂਡ ਦੇ ਕਈ ਕਈ ਆਊਟਲੈਟ ਹੈਗੇ ਆ, ਉੱਪਰ ਵੀ ਤੇ ਥੱਲੇ ਵੀ। ਇੱਕ ਸੌ ਨੌ ਨੰਬਰ ਤੋਂ ਬੱਸ ਆਪਾਂ ਨੂੰ ਲੈ ਕੇ ਤੁਰ ਪਈ ਆ ਹੁਣ ਜਹਾਜ਼ ਵਾਲੇ ਪਾਸੇ ਨੂੰ।
ਇੰਡੀਗੋ, ਫਸਟ ਟਾਈਮ ਮੈਂ ਇੰਡੀਗੋ ਚ ਫਲਾਈ ਕੀਤਾ।
ਮੈਂ ਵੀ ਇਹਨੂੰ ਪੌੜੀ ਦੂਸਰੀ ਹੋਰ ਲੱਗੀ ਆ। ਸਤਿ ਸ਼੍ਰੀ ਅਕਾਲ ਜੀ।
ਚੌਵੀ ਹੈ ਨਾ?
ਚੌਵੀ ਏ ਤੇ ਬੀ। ਅੱਜ ਇਹ ਤਕਰੀਬਨ ਖਾਲੀ ਪਿਆ। ਅੰਮ੍ਰਿਤਸਰੋਂ ਇੱਧਰ ਨੂੰ ਆਉਣ ਵੇਲੇ ਫੁੱਲ ਸੀਗਾ।
ਹੈਲੋ।
Very good morning ਜੀ।
ਆ ਆਪਣੀ ਚੌਵੀ ਨੂੰ
ਏਅਰ ਇੰਡੀਆ ਵਾਲੀ ਗੁੱਡੀ ਐਮਰਜੈਂਸੀ ਐਗਜ਼ਿਟ ਲਈ ਬੰਦੇ ਲੱਭਦੀ ਸੀ, ਪਰ ਲੱਭੇ ਨਹੀਂ। ਤੋ ਆਪਾਂ ਫਿਰ ਹੁਣ ਬਹਿਣ ਲੱਗੇ ਇੱਥੇ।
Cabin crew, all guests on board, except special items. Thank you. Jacket को इस तरह से पहने, पट्टी अपनी कमर पर कसकर बांध लें। लाइफ जैकेट को सिर्फ द्वार के निकट ही फुलाएं। इसे फुलाने के लिए इस लाल टॉवल को मजबूती से खींचें। आपसे निवेदन है निकासी द्वार फिर लाइफ जैकेट को विमान से निकलने के ठीक पहले फुलाएं। यदि आप ओवरविंग एग्जिट के।
ਝੂਟਾ ਆਇਆ।
ਫਲਾਈਟ ਉੱਡੀ ਨੂੰ ਦੋ ਘੰਟੇ ਹੋਣ ਵਾਲੇ ਆ ਤੇ ਇਸ ਵੇਲੇ ਐਲਟੀਟਿਊਡ ਹੈਗਾ ਅਠੱਤੀ ਹਜ਼ਾਰ ਫੁੱਟ ਦਾ ਤੇ ਸਪੀਡ ਹੈਗੀ ਆ ਪੰਜ ਸੌ ਤੇਈ ਮਾਈਲ ਪਰ ਆਵਰ ਤੇ ਬਾਹਰ ਦਾ ਟੈਂਪਰੇਚਰ ਮਾਈਨਸ ਪੰਜਾਹ ਡਿਗਰੀ ਆ। ਤੇ ਹੋਰ ਵੀਹਾਂ ਪੱਚੀਆਂ ਮਿੰਟਾਂ ਤੱਕ ਆਪਾਂ ਪਹੁੰਚ ਜਾਣਾ ਅੰਮ੍ਰਿਤਸਰ। ਹਾਂਜੀ, ਬਾਈ ਮਿੰਟ ਦਿਖਾ ਰਿਹਾ। ਹੁਣ ਹੌਲੀ ਹੌਲੀ ਐਲਟੀਟਿਊਡ ਘਟਣਾ ਕਿਉਂਕਿ ਲੈਂਡਿੰਗ ਵੱਲ ਕੰਮ ਜਾ ਰਿਹਾ।
ਹਾਂ, ਟੈਂਪਰੇਚਰ ਵਧਣਾ।
ਆਪਾਂ ਪੰਜਾਬ ਦੇ ਏਅਰ ਸਪੇਸ 'ਚ ਆ ਹੀ ਗਏ ਹੋਵਾਂਗੇ, ਪਰ ਹਾਲੇ ਬਾਹਰ ਬੱਦਲ ਹੀ ਆ ਕਿਉਂਕਿ ਹਾਈਟ ਜ਼ਿਆਦੀ ਆ, ਹੋਰ ਕੁਝ ਦਿਖਦਾ ਹੀ ਨਹੀਂ ਥੱਲੇ। ਹਾਲੇ ਦੂਰ ਦੂਰ ਤੱਕ ਬੱਦਲ ਤੇ ਉਹ ਪਰਲੇ ਪਾਸੇ ਇੰਜ ਲੱਗ ਰਿਹਾ ਵੀ ਜਿੱਦਾਂ ਸਮੁੰਦਰ ਹੁੰਦਾ, ਕਿਉਂਕਿ ਸਮੁੰਦਰ ਵੀ ਇਦਾਂ ਹੀ ਦਿਖਦਾ ਹੁੰਦਾ ਪਰੇ ਨੂੰ, ਜਿੱਦਾਂ ਉਹ ਦਿਖ ਰਿਹਾ।
ਅਗਲੇ ਪਾਸੇ।
ਅਰੇ ਛਲਾਵਾ ਹੈ।
ਇੱਥੇ ਜਹਾਜ਼ ਟਿਊਬ 'ਚ ਲੱਗੂਗਾ, ਆਹ ਵਾਲੀ ਟਿਊਬ ਜੀ ਖੁੱਲ੍ਹ ਕੇ ਇੱਧਰ ਲੱਗੂਗੀ। ਹਾਲੇ ਬ੍ਰੇਕ ਵੱਜੀ ਆ, ਪੈ ਗਿਆ ਇੱਧਰ ਗਾਹ। ਜਿੰਨਾ ਚਿਰ ਜਹਾਜ਼ ਉੱਡਦਾ ਰਹਿੰਦਾ ਉਨਾ ਚਿਰ ਬੰਦੇ ਬਹੁਤ ਸੱਭਿਅਕ ਬਣ ਕੇ ਬੈਠੇ ਹੁੰਦੇ ਆ। ਰੁਕਦੇ ਸਾਰ ਹੀ ਹਾਲੇ ਆ ਥੋੜ੍ਹਾ ਤਾਮ ਜਾਮ ਜਿਹਾ ਇਹਨਾਂ ਨੇ ਲਾਉਣਾ ਤੇ ਤਾਂ ਵੀ ਇੱਕੋ ਦਮ ਹੀ ਨਾ ਉੱਠ ਪੈਂਦੇ ਆ। ਜਿੱਥੇ ਇੰਨਾ ਸਬਰ ਕੀਤਾ, ਦੋ ਮਿੰਟ ਹੋਰ ਬੈਠੇ ਰਹੋ। ਤਕਰੀਬਨ ਸਾਰਾ ਜਹਾਜ਼ ਖਾਲੀ ਤੇ ਹੁਣ ਆਪਾਂ ਉਤਰ ਰਹੇ ਹਾਂ। ਬਾਏ ਬਾਏ ਜੀ, ਧੰਨਵਾਦ ਜੀ, ਸ਼ੁਕਰੀਆ। ਆਪਾਂ ਪਿਛਲੇ ਪਾਸੇ ਦੀ ਉਤਰੇ ਹਾਂ ਤੇ ਪਿੱਛੇ ਪੌੜੀ ਲੱਗ ਕੇ ਤੇ ਬੱਸ ਆਈ ਪਈ ਆ ਲੈਣ। ਉਹ ਮੋਹਰੇ ਟਿਊਬ ਲੱਗੀ ਪਈ ਉੱਦਾਂ। ਡੋਮੈਸਟਿਕ ਅਰਾਈਵਲ ਤੇ ਦੋ ਨੰਬਰ ਬੈਲਟ ਤੇ ਆਉਣੇ ਸਨ ਬੈਗ।
ਹਾਂਜੀ, ਆ ਦੋ ਹੀ ਆ, ਦੋ ਹੀ ਆ। ਉਹ ਲਿਖਿਆ ਬੈਲਟ ਸੰਖਿਆ ਦੋ।
ਤੇ ਇੱਧਰ ਮਾਨ ਸਾਹਿਬ ਕਹਿੰਦੇ ਬਤਾਲੀ ਹਜ਼ਾਰ ਨੌ ਸੌ ਚੌਵੀ ਨੌਜਵਾਨਾਂ ਨੂੰ ਨੌਕਰੀਆਂ ਦੇ ਦਿੱਤੀਆਂ। ਵਾਹ ਜੀ ਵਾਹ। ਤੇ ਭ੍ਰਿਸ਼ਟਾਚਾਰ ਮੁਕਤ ਪੰਜਾਬ, ਛੇ ਸੌ ਤਰੇਹਠ ਗ੍ਰਿਫਤਾਰੀਆਂ, ਚੰਗੀ ਗੱਲ ਆ।
ਇਹਨਾਂ ਤਾਂ ਏਅਰਪੋਰਟ ਵੀ ਭਰਤਾ ਐਡ ਨਾਲ।
ਅੰਮ੍ਰਿਤਸਰ ਏਅਰਪੋਰਟ ਤੇ ਵੀ ਚੰਗਾ ਰਸ਼ ਆ ਤੇ ਬੜੇ ਚਿਰਾਂ ਬਾਅਦ ਇੱਦਾਂ ਰਸ਼ ਵੇਖਣ ਲੱਗੇ ਆ ਇੱਥੋਂ ਦੇ ਏਅਰਪੋਰਟ ਤੇ, ਨਹੀਂ ਤਾਂ ਪਹਿਲਾਂ ਖਾਲੀ ਜਿਹਾ ਹੁੰਦਾ ਸੀ। ਤੇ ਚੰਗੀ ਗੱਲ ਆ, ਏਅਰਪੋਰਟ ਨੂੰ ਇੱਦਾਂ ਹੀ ਹੰਗਾਰਾ ਮਿਲਣਾ ਚਾਹੀਦਾ, ਕਿਉਂਕਿ ਆਪਾਂ ਹੋਰਾਂ ਏਅਰਪੋਰਟਾਂ ਨੂੰ ਵੀ ਜਦੋਂ ਜਾਂਦੇ ਹਾਂ, ਉਦਾਹਰਨ ਦੇ ਤੌਰ 'ਤੇ ਦਿੱਲੀ ਜਾਂਦੇ ਹਾਂ ਤਾਂ ਹਰਿਆਣੇ 'ਚ ਤੇ ਦਿੱਲੀ 'ਚ ਬਹੁਤ ਕਮਾਈ ਕਰਾ ਕੇ ਜਾਂਦੇ ਹਾਂ।
ਅੱਜ ਇਹਦੇ ਨਾਲ ਚੰਗਾ ਕਿ ਆਪਣਾ ਲੋਕਲ ਜਿਹੜਾ ਹੈਗਾ ਆਪਾਂ ਉੱਥੇ ਜਾਈਏ।
ਬਿਲਕੁਲ, ਇੱਥੇ ਨਾਲੇ ਆਪਣੇ ਨੌਜਵਾਨਾਂ ਨੂੰ ਰੁਜ਼ਗਾਰ ਵੀ ਮਿਲੂਗਾ, ਉਹਨਾਂ ਨੂੰ ਕੰਮ ਦੇ ਮੌਕੇ ਮਿਲਣਗੇ ਤੇ ਪੰਜਾਬ ਦਾ ਪੈਸਾ ਪੰਜਾਬ 'ਚ ਹੀ ਲੱਗੂਗਾ। ਸੋ ਬਾਹਰੋਂ ਵੀ ਜਦੋਂ ਆਉਂਦੇ ਹੋ ਹੋਰ ਕਿਸੇ ਮੁਲਕ ਤੋਂ, ਕੋਸ਼ਿਸ਼ ਕਰਿਆ ਕਰੋ ਕਨੈਕਟਿੰਗ ਫਲਾਈਟ ਨਾਲ ਅੰਮ੍ਰਿਤਸਰ ਲੈਂਡ ਹੋਵੋ।
ਇੱਥੇ ਏਅਰਪੋਰਟ ਤੇ ਹੀ ਦੋ ਦਿਨ ਸਾਡੀ ਗੱਡੀ ਰਹੀ, ਕਿਉਂਕਿ ਮੇਰੇ ਸਾਂਢੂ ਸਾਹਿਬ ਜਿਹੜੇ ਹਰਜੋਤ ਸਿੰਘ ਆ, ਉਹਨਾਂ ਦੇ ਦੋਸਤ ਇੱਥੇ ਪੁਲਿਸ 'ਚ ਆ ਤੇ ਉਹਨਾਂ ਦੀ ਡਿਊਟੀ ਹੁੰਦੀ ਆ, ਉਹਨਾਂ ਕੋਲ ਰਹੀ ਗੱਡੀ।
ਹਾਂਜੀ।
ਤੇ ਫਿਰ ਰਘਬੀਰ ਸਿੰਘ ਆਇਆ ਜਲੰਧਰੋਂ ਤੇ ਉਹ ਗੱਡੀ ਇੱਥੋਂ ਲੈ ਗਿਆ, ਨੈਕਸਾ ਸਰਵਿਸ ਸੈਂਟਰ ਰੋਕੀ, ਕਿਉਂਕਿ ਗੱਡੀ ਦਾ ਨਾ ਇੱਕ ਕਲੇਮ ਲੈਣਾ ਸੀਗਾ ਆਪਾਂ, ਕਿਉਂਕਿ ਟੂਰ ਦੇ ਦੌਰਾਨ ਲਦਾਖ ਵਾਲੇ 'ਚ ਬੰਪਰ ਥੋੜ੍ਹਾ ਜਿਹਾ ਪਿੱਛੋਂ ਲੱਗ ਗਿਆ ਸੀਗਾ, ਉਹ ਰਿਪਲੇਸ ਕਰਾਇਆ ਤੇ ਉਹ ਹਾਲੇ ਡਿਲੀਵਰੀ ਆਪਾਂ ਨੂੰ ਦੋ ਕੁ ਦਿਨਾਂ 'ਚ ਮਿਲੂਗੀ ਗੱਡੀ ਦੀ।
ਹਾਂਜੀ।
ਤੇ ਆ ਪਿੱਛੇ ਆਪਾਂ ਗੱਡੀ 'ਚ ਉਹ ਸਮਾਨ ਰੱਖਤਾ ਤੇ ਹੁਣ ਆਪਾਂ ਚੱਲੇ ਆ ਘਰ ਨੂੰ।
ਤੇ ਆਪਾਂ ਉਹ ਟੈਕਸ
ਤੇ ਹਾਂਜੀ, ਤੇ ਨਵੇਂ ਟੂਰ ਦਾ ਇੰਤਜ਼ਾਰ ਰੱਖਿਓ, ਛੇਤੀ ਅਪਡੇਟ ਦਿੰਦੇ ਆ ਵੀ ਕੀ ਕਿੱਧਰ ਆਪਾਂ ਜਾਣਾ।
ਤੇ ਹੁਣ ਇਸ ਵੀਡੀਓ ਨੂੰ ਇੱਥੇ ਕਰਦੇ ਹਾਂ ਖਤਮ।
ਤੇ ਠੀਕ ਆ ਜੀ, ਫਿਰ ਜੁੜੇ ਰਹੋ, ਬਾਏ ਬਾਏ।
ਹਾਂਜੀ। Bye bye.